ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਇੱਕ ਅਜਿਹੇ ਵਿਸ਼ੇ ਤੇ ਹੈ ਜੋ ਹਰ ਕਿਸੇ ਦੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਸਵਾਲ ਬਣ ਕੇ ਖੜ੍ਹਾ ਹੋ ਜਾਂਦਾ ਹੈ ਕਿ ਕੀ ਘੱਟ ਪੈਸਿਆਂ ਵਿੱਚ ਵਧੀਆ ਜ਼ਿੰਦਗੀ ਜਿਊਈ ਜਾ ਸਕਦੀ ਹੈ ਜਾਂ ਨਹੀਂ। ਜਿਵੇਂ-ਜਿਵੇਂ ਦੁਨੀਆ ਤੇਜ਼ ਹੋ ਰਹੀ ਹੈ, ਮਹਿੰਗਾਈ ਵੱਧ ਰਹੀ ਹੈ, ਅਸੀਂ ਸੋਚਣ ਲੱਗ ਪਏ ਹਾਂ ਕਿ ਵਧੀਆ ਜੀਵਨ ਸਿਰਫ ਇੱਕ ਪੈਸੇ ਨਾਲ ਹੀ ਜਿਊਇਆ ਜਾ ਸਕਦਾ ਹੈ ਜਾਂ ਜੀਵਨ ਜਿਊਣ ਲਈ ਸਾਨੂੰ ਪੈਸਾ ਲਾਜ਼ਮੀ ਆ। ਪਰ ਕੀ ਇਹ ਸੱਚ ਹੈ? ਅਸੀਂ ਅੱਜ ਗੱਲ ਕਰਾਂਗੇ ਕਿ ਪੈਸਾ ਘੱਟ ਹੋਣ ਦੇ ਬਾਵਜੂਦ ਵੀ ਸੁਖੀ, ਸੰਤੁਸ਼ਟ ਅਤੇ ਮਾਣਯੋਗ ਜੀਵਨ ਨੂੰ ਕਿਵੇਂ ਜਿਉ ਸਕਦੇ ਹਾਂ। ਨੰਬਰ ਇੱਕ, ਮਤਲਬ ਵੀ ਵਧੀਆ ਜੀਵਨ ਦਾ ਅਰਥ ਕੀ ਹੁੰਦਾ ਹੈ? ਅਸੀਂ ਅਕਸਰ ਸੋਚਦੇ ਹਾਂ ਕਿ ਵਧੀਆ ਜ਼ਿੰਦਗੀ ਦਾ ਮਤਲਬ ਆ ਵੱਡਾ ਘਰ, ਮਹਿੰਗੀ ਗੱਡੀ, ਬ੍ਰਾਂਡਡ ਕੱਪੜੇ ਤੇ ਹਫ਼ਤਾਵਾਰੀ ਪਾਰਟੀਆਂ। ਪਰ ਅਸਲ ਜ਼ਿੰਦਗੀ ਇਹ ਨਹੀਂ। ਅਸਲ ਜ਼ਿੰਦਗੀ ਹੈ ਆਤਮਿਕ ਸੁੱਖ, ਮਨ ਦੀ ਸ਼ਾਂਤੀ, ਰਿਸ਼ਤਿਆਂ ਦੀ ਗਰਮੀ ਤੇ ਅੰਦਰਲੀ ਸੰਤੁਸ਼ਟੀ। ਵਧੀਆ ਜ਼ਿੰਦਗੀ ਦਾ ਮਤਲਬ ਹੈ ਜਦੋਂ ਤੁਸੀਂ ਘੱਟ ਵਿੱਚ ਵੀ ਖੁਸ਼ ਹੋ ਸਕੋ, ਜਦੋਂ ਤੁਸੀਂ ਆਪਣਾ ਰੋਜ਼ਾਨਾ ਆਰਾਮ ਨਾਲ ਬਿਤਾ ਸਕੋ, ਜਦੋਂ ਤੁਸੀਂ ਕਿਸੇ ਦੇ ਸਾਹਮਣੇ ਮੂੰਹ ਚੱਕ ਕੇ ਗੱਲ ਕਰ ਸਕੋ। ਨੰਬਰ ਦੋ, ਘੱਟ ਪੈਸਿਆਂ ਵਿੱਚ ਵਧੀਆ ਜ਼ਿੰਦਗੀ ਕਿਵੇਂ ਸੰਭਵ ਆ? ਹੁਣ ਗੱਲ ਕਰਦੇ ਹਾਂ ਵੀ ਘੱਟ ਪੈਸਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਗਰੀਬ ਹੋ ਜਾਂ ਤਕਲੀਫੀ ਜੀਵਨ ਨੂੰ ਜੀ ਰਹੇ ਹੋ। ਇਹਦਾ ਮਤਲਬ ਹੈ ਤੁਸੀਂ ਸਮਝਦਾਰੀ ਨਾਲ ਜਿਉ ਰਹੇ ਹੋ। ਜਿਵੇਂ ਕਿ ਸਾਦਗੀ, ਸਾਦੀ ਜ਼ਿੰਦਗੀ ਜਿੱਥੇ ਤੁਸੀਂ ਆਪਣੇ ਖਰਚੇ ਘੱਟ ਰੱਖਦੇ ਹੋ, ਫਾਲਤੂ ਲੋੜਾਂ ਨਹੀਂ ਪਾਲਦੇ, ਸਧਾਰਨ ਕੱਪੜੇ ਪਾਉਂਦੇ ਹੋ। ਇਹ ਸਾਫ਼ ਦਿਲ ਅਤੇ ਮਨ ਸਾਫ਼ ਲਈ ਰਾਹ ਖੋਲ੍ਹਦੀ ਹੈ। ਪ੍ਰਾਪਰਟੀਜ਼, ਜਦੋਂ ਪੈਸਾ ਘੱਟ ਹੁੰਦਾ ਹੈ ਉਦੋਂ ਅਸੀਂ ਖਰੀਦਣ ਤੋਂ ਪਹਿਲਾਂ ਸੋਚਦੇ ਹਾਂ ਕਿ ਕੀ ਇਹ ਵਸਤੂ ਜ਼ਰੂਰੀ ਹੈ। ਇਹ ਸੋਚ ਨਾਲ ਅਸੀਂ ਸਿੱਖਦੇ ਹਾਂ ਕਿ ਖੁਸ਼ੀ ਚੀਜ਼ਾਂ ਵਿੱਚ ਨਹੀਂ, ਜ਼ਰੂਰਤਾਂ ਦੀ ਪੂਰੀ ਹੋਣ ਵਿੱਚ ਹੈ। ਰਿਸ਼ਤੇ, ਘੱਟ ਪੈਸਿਆਂ ਵਾਲੀ ਜ਼ਿੰਦਗੀ ਦੇ ਵਿੱਚ ਅਸੀਂ ਦੋਸਤ, ਪਰਿਵਾਰ ਅਤੇ ਪਿਆਰ ਨੂੰ ਵਧੇਰੇ ਤਰਜੀਹ ਦਿੰਦੇ ਹਾਂ, ਵਕਤ ਗੁਜ਼ਾਰਦੇ ਹਾਂ, ਸਮਝਦੇ ਹਾਂ, ਪਿਆਰ ਕਰਦੇ ਹਾਂ। ਨੰਬਰ ਤਿੰਨ, ਘੱਟ ਖਰਚੀਲੀ ਜੀਵਨ ਸ਼ੈਲੀ ਕੀ ਹੈ? ਇਹ ਇੱਕ ਅਜਿਹਾ ਜੀਵਨ ਹੁੰਦਾ ਜਿੱਥੇ ਅਸੀਂ ਆਪਣੀ ਆਮਦਨ ਅਤੇ ਖਰਚਿਆਂ ਵਿੱਚ ਤਾਲਮੇਲ ਬਣਾਈ ਰੱਖਦੇ ਹਾਂ। ਇਸ ਦੇ ਕੁਝ ਮੁੱਖ ਤੱਤ ਹਨ, ਜਿਵੇਂ ਘਰੇਲੂ ਖਾਣਾ, ਬਾਹਰ ਦੇ ਮਹਿਲਾਂ ਤੋਂ ਬਚੋ। ਘਰੇਲੂ ਖਾਣਾ ਸਿਰਫ ਸਿਹਤਮੰਦ ਹੀ ਨਹੀਂ, ਸਸਤਾ ਵੀ ਹੁੰਦਾ ਹੈ। ਆਵਾਜਾਈ ਬਾਰੇ, ਆਵਾਜਾਈ 'ਚ ਸੁਧਾਰਨਾ, ਪੈਸਿਆਂ ਦੀ ਬਚਤ ਲਈ ਜਨਤਕ ਆਵਾਜਾਈ, ਸਾਈਕਲ ਜਾਂ ਸਧਾਰਨ ਗੱਡੀ ਦੀ ਵਰਤੋਂ ਕਰਨੀ। ਦੋਹਰਿਆਂ ਕੱਪੜਿਆਂ ਤੋਂ ਪਰਹੇਜ਼, ਮਤਲਬ ਮੂਡ ਤੇ ਨਹੀਂ, ਜ਼ਰੂਰਤ ਪੈਣ ਤੇ ਹੀ ਖਰੀਦੋ। ਪ੍ਰਬੰਧਿਕ ਬਜਟ, ਹਰ ਮਹੀਨੇ ਦੀ ਆਮਦਨ ਦਾ ਲੇਖਾ ਜੋਖਾ ਰੱਖੋ, ਜੋ ਖਰਚ ਕੀਤਾ ਹੈ ਉਸ ਨੂੰ ਵੀ ਲਿਖੋ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਆਜ਼ਾਦੀ, ਸ਼ਾਂਤੀ ਅਤੇ ਕੰਟਰੋਲ ਦਿੰਦੀਆਂ ਹਨ। ਨੰਬਰ ਚਾਰ, ਘੱਟ ਪੈਸਿਆਂ ਵਿੱਚ ਖੁਸ਼ ਰਹਿਣ ਦੇ ਮਨੋਵਿਗਿਆਨਿਕ ਤਰੀਕੇ ਕਿਹੜੇ-ਕਿਹੜੇ ਹਨ? ਅਸਲ ਖੁਸ਼ੀ ਮਨ ਦੀ ਦਸ਼ਾ ਹੁੰਦੀ ਹੈ, ਨਾ ਕਿ ਪੈਸੇ ਦੀ ਮਾਤਰਾ।
ਇਹ ਤਰੀਕੇ ਘੱਟ ਪੈਸਿਆਂ ਦੇ ਬਾਵਜੂਦ ਖੁਸ਼ ਰਹਿਣ ਵਿੱਚ ਮਦਦਗਾਰ ਸਾਬਿਤ ਹੁੰਦੇ ਹਨ। ਨੰਬਰ ਇੱਕ, ਆਭਾਰੀ ਹੋਣਾ। ਮਤਲਬ ਹਰ ਰੋਜ਼ ਸ਼ੁਕਰ ਕਰਨਾ ਸ਼ੁਰੂ ਕਰੋ ਜੋ ਹੈ ਉਸ ਲਈ, ਇਹ ਮਨ ਨੂੰ ਸ਼ਾਂਤ ਕਰਦਾ ਹੈ। ਸੋਸ਼ਲ ਮੀਡੀਆ ਤੋਂ ਬਚਾਅ। ਕਹਿਣ ਦਾ ਮਤਲਬ ਆ ਅਸੀਂ ਹਰ ਰੋਜ਼ ਇੰਸਟਾਗ੍ਰਾਮ ਤੇ ਜਾਂ ਕਿਸੇ ਹੋਰ ਐਪ ਤੇ ਲਗਜ਼ਰੀ ਲਾਈਫ ਵੇਖਦੇ ਹਾਂ ਲੋਕਾਂ ਦੀ, ਜੋ ਸਾਨੂੰ ਹੀਣ ਭਾਵਨਾ ਵਿੱਚ ਪਾ ਦਿੰਦੀ ਹੈ। ਸੇਵਾ ਅਤੇ ਦਾਨ। ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਉਸ ਦੀ ਦੁਖੀ ਅਵਸਥਾ ਵੇਖਦੇ ਹੋ, ਤਾਂ ਤੁਸੀਂ ਆਪਣੀ ਜ਼ਿੰਦਗੀ ਲਈ ਧੰਨਵਾਦੀ ਹੋ ਜਾਂਦੇ ਹੋ। ਸ਼ੌਂਕ ਪਾਲੋ ਘੱਟ ਪੈਸਿਆਂ ਵਾਲੇ ਪਰ ਮਨ ਨੂੰ ਖੁਸ਼ ਕਰਨ ਵਾਲੇ ਸ਼ੌਂਕ, ਜਿਵੇਂ ਕਵਿਤਾ ਲਿਖਣੀ, ਸੁਣਨੀ, ਰਸੋਈ ਦਾ ਕੰਮ, ਪਾਠ ਕਰਨਾ, ਸੰਗੀਤ ਸੁਣਨਾ। ਨੰਬਰ ਪੰਜ, ਘੱਟ ਪੈਸਿਆਂ ਨਾਲ ਭਵਿੱਖ ਦੀ ਯੋਜਨਾ ਬਣਾਉਣੀ। ਮਤਲਬ ਘੱਟ ਪੈਸਿਆਂ ਦੇ ਬਾਵਜੂਦ ਵੀ ਤੁਸੀਂ ਸਾਂਭ-ਸਾਂਭ ਕੇ ਬੱਚਤ ਕਰ ਸਕਦੇ ਹੋ, ਲੰਬੇ ਸਮੇਂ ਦੀ ਯੋਜਨਾ ਬਣਾ ਸਕਦੇ ਹੋ, ਆਪਣੇ ਲਕਸ਼ ਵੱਲ ਵੱਧ ਸਕਦੇ ਹੋ। ਸ਼ੁਰੂਆਤ ਘੱਟ ਤੋਂ ਘੱਟ ਰਕਮ ਨਾਲ ਕਰੋ। ਉਦਾਹਰਨ ਦੇ ਤੌਰ ਤੇ ਤੁਸੀਂ ਹਰ ਰੋਜ਼ ਦਸ ਤੋਂ ਪੰਜਾਹ ਰੁਪਏ ਦੀ ਬੱਚਤ ਸ਼ੁਰੂ ਕਰੋ। R D, P P F, S I P ਵਰਗੀਆਂ ਸਕੀਮਾਂ ਦੀ ਵਰਤੋਂ ਕਰਕੇ ਭਵਿੱਖ ਲਈ ਰਕਮ ਬਣਾਈ ਜਾ ਸਕਦੀ ਹੈ। ਮਾਈਂਡ ਸੈੱਟ ਸਿੱਖੋ, ਜੋ ਮੇਰੇ ਕੋਲ ਹੈ ਉਹ ਕਾਫੀ ਹੈ, ਪਰ ਮੈਂ ਵਧੇਰੇ ਲਈ ਤਿਆਰ ਹਾਂ। ਨੰਬਰ ਛੇ, ਸਮਾਜਿਕ ਦਬਾਅ ਤੋਂ ਬਚੋ। ਸਭ ਤੋਂ ਵੱਡੀ ਚੁਣੌਤੀ, ਲੋਕ ਕੀ ਕਹਿਣਗੇ? ਉਹਦੇ ਕੋਲ ਗੱਡੀ ਹੈ, ਤੇਰੇ ਕੋਲ ਨਹੀਂ, ਕੱਲੇ ਸੂਟਾਂ ਵਿੱਚ ਨਹੀਂ ਚੱਲੇਗਾ। ਇਹ ਸਭ ਦਬਾਅ ਤੁਹਾਨੂੰ ਫਜ਼ੂਲ ਖਰਚ ਵੱਲ ਲੈ ਜਾਂਦੇ ਹਨ। ਯਾਦ ਰੱਖੋ, ਤੁਸੀਂ ਕਿਸੇ ਨੂੰ ਇੰਪ੍ਰੈਸ ਕਰਨ ਲਈ ਨਹੀਂ, ਆਪਣੀ ਖੁਸ਼ੀ ਲਈ ਜਿਉ ਰਹੇ ਹੋ। ਕਦਰਵਾਨ ਉਹ ਨਹੀਂ ਜਿਸ ਕੋਲ ਵਧੇਰੇ ਹੋਵੇ, ਕਦਰਵਾਨ ਉਹ ਹੈ ਜੋ ਘੱਟ ਵਿੱਚ ਵੀ ਖੁਸ਼ ਰਹੇ। ਹੁਣ ਗੱਲ ਕਰਦੇ ਹਾਂ ਵੀ ਅਸਲ ਅਮੀਰ ਕੌਣ ਹੁੰਦਾ ਹੈ। ਅਸਲ ਅਮੀਰ ਉਹ ਨਹੀਂ ਜੋ ਕਰੋੜਾਂ ਵਿੱਚ ਖੇਡੇ, ਅਸਲ ਅਮੀਰ ਉਹ ਹੈ ਜੋ ਕਦੇ ਕਰਜ਼ੇ ਵਿੱਚ ਨਾ ਹੋਵੇ, ਜੋ ਘੱਟ ਵਿੱਚ ਵੀ ਖੁਸ਼ ਰਹੇ, ਜੋ ਦਿਲੋਂ ਹੱਸੇ ਤੇ ਮਨ ਤੋਂ ਆਜ਼ਾਦ ਹੋਵੇ। ਦੋਸਤੋ, ਜੇ ਤੁਸੀਂ ਵੀ ਸੋਚਦੇ ਹੋ ਕਿ ਘੱਟ ਪੈਸਿਆਂ ਵਾਲੀ ਜ਼ਿੰਦਗੀ ਬੇਮਤਲਬ ਦੀ ਹੁੰਦੀ ਹੈ, ਤਾਂ ਅੱਜ ਦੀ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀ ਸੋਚ ਨੂੰ ਬਦਲਣਾ ਚਾਹੀਦਾ ਹੈ। ਖੁਸ਼ੀ ਪੈਸੇ ਨਾਲ ਨਹੀਂ, ਮਨ ਦੀ ਹਾਲਤ ਨਾਲ ਮਿਲਦੀ ਹੈ। ਘੱਟ ਵਿੱਚ ਵੀ ਵਧੀਆ ਜ਼ਿੰਦਗੀ ਬਿਲਕੁਲ ਸੰਭਵ ਹੈ। ਚੈਨਲ Subscribe ਕਰੋ, ਵੀਡੀਓ ਨੂੰ ਲਾਈਕ ਤੇ Share ਕਰੋ, ਹੋਰਾਂ ਕੋਲ ਵੀ ਇਹ ਵੀਡੀਓ ਪਹੁੰਚਾਓ। ਅਗਲੀ ਵੀਡੀਓ ਵਿੱਚ ਤੁਸੀਂ ਕੀ ਵੇਖਣਾ ਚਾਹੁੰਦੇ ਹੋ, Comment ਕਰਕੇ ਜ਼ਰੂਰ ਦੱਸਿਓ। ਧੰਨਵਾਦ।